ਜ਼ਮੀਨ ਦੇ ਰੌਲੇ ਨੂੰ ਲੈ ਕੇ ਚੱਲੀਆਂ ਡਾਂਗਾਂ ਤੇ ਸੋਟੀਆਂ, ਬਾਜ਼ਾਰ 'ਚ ਮਚਿਆ ਚੀਕ ਚਿਹਾੜਾ ਤੇ ਪੈ ਗਿਆ ਰੌਲਾ। ਮੌਕੇ ਤੇ ਪਹੁੰਚ ਗਈ police ਤੇ ਪਾਤੀ ਕਾਰਵਾਈ। ਬਾਜ਼ਾਰ ਦੇ ਵਿੱਚ ਡਾਂਗਾਂ ਤੇ ਸੋਟੀਆਂ ਲੈ ਕੇ ਘੁੰਮ ਰਹੇ ਇਹਨਾਂ ਵਿਅਕਤੀਆਂ ਨੂੰ ਜ਼ਰਾ ਗੌਰ ਨਾਲ ਵੇਖੋ। ਇਹ ਜ਼ਮੀਨ ਦੇ ਛੋਟੇ ਜਿਹੇ ਟੁਕੜੇ ਨੂੰ ਲੈ ਕੇ ਆਪਸ ਦੇ ਵਿੱਚ ਲੜ ਰਹੇ ਨੇ ਤੇ ਇੱਕ ਦੂਜੇ ਦੇ ਉੱਪਰ ਡਾਂਗਾਂ ਸੋਟੀਆਂ ਚਲਾ ਰਹੇ ਨੇ ਤੇ ਦੋ ਧਿਰਾਂ ਦੇ ਵਿੱਚ ਇਹ ਟਾਕਰਾ ਸ਼ੇਰੇ ਬਾਜ਼ਾਰ ਦੇ ਵਿੱਚ ਹੋਇਆ ਹੈ ਤੇ ਸ਼ਹਿਰ ਦੇ ਵਿੱਚ ਘਟਨਾ ਤੋਂ ਬਾਅਦ ਸਨਸਨੀ ਫੈਲੀ ਹੋਈ ਹੈ ਤੇ ਦੁਪਹਿਰੇ ਤਕਰੀਬਨ 12 ਵਜੇ ਇਹ ਲੜਾਈ ਸ਼ੁਰੂ ਹੋਈ ਤੇ ਨਾਲ ਹੀ ਮੌਕੇ ਤੇ police ਨੂੰ ਜਦੋਂ ਸੂਚਨਾ ਮਿਲੀ ਤਾਂ police ਅਧਿਕਾਰੀ ਵੀ ਪਹੁੰਚ ਗਏ ਤੇ ਚਾਰ ਦੋਸ਼ੀਆਂ ਤੇ ਬਾਈ ਨੇਮ ਤੇ 12 ਅਣਪਛਾਤਿਆਂ ਤੇ police ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤੇ ਦੋ ਵਿਅਕਤੀਆਂ ਨੂੰ police ਨੇ ਕਾਬੂ ਵੀ ਕੀਤਾ ਹੈ। police ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਲੜਾਈ ਨੂੰ police ਵੱਲੋਂ ਮੌਕੇ ਤੇ ਪਹੁੰਚ ਕੇ ਰੁਕਵਾਇਆ ਗਿਆ ਹੈ ਤੇ ਦੋਵੇਂ ਧਿਰਾਂ ਦੇ ਜ਼ਖਮੀਆਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਡਾਕਟਰੀ ਰਿਪੋਰਟ ਦੇ ਮੁਤਾਬਿਕ ਦੋਸ਼ੀਆਂ ਦੇ ਉੱਪਰ ਸਖਤ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਜਾਣਕਾਰੀ ਦਿੱਤੀ ਹੈ ਕਿ ਕਬਜ਼ਾ ਕਰਨ ਦੀ ਕੋਸ਼ਿਸ਼ ਦੇ ਤਹਿਤ ਜ਼ਿਆਦਾ ਬੰਦੇ ਲੈ ਕੇ ਹਮਲਾ ਕੀਤਾ ਗਿਆ ਹੈ ਤੇ ਦੋਵੇਂ ਧਿਰਾਂ ਦਰਮਿਆਨ ਲੰਬੇ ਸਮੇਂ ਤੋਂ ਜਗ੍ਹਾ ਦਾ ਰੌਲਾ ਚੱਲ ਰਿਹਾ ਹੈ ਤੇ ਇਹ ਮਸਲਾ ਅਦਾਲਤ ਦੇ ਵਿੱਚ ਵੀ ਚੱਲ ਰਿਹਾ ਹੈ।
ਆਇਆ ਸੀ ਜੀ ਕਿ ਇੱਥੇ ਕੋਈ ਜ਼ਮੀਨ ਦਾ ਵਿਵਾਦ, ਮੇਨਲੀ ਸ਼ਾਪਸ ਨੇ ਕਿ ਉਹਦਾ ਵਿਵਾਦ ਚੱਲ ਰਿਹਾ ਤੇ ਕਾਫੀ ਟਾਈਮ ਤੋਂ ਵਿਵਾਦ ਚੱਲਿਆ ਆਂਦਾ ਜੀ, ਕੋਰਟ ਤੇ ਵੀ ਚੱਲ ਰਿਹਾ ਇਹ ਮਸਲਾ। ਤੇ ਉੱਥੇ ਲੈ ਕੇ ਕਿਸੇ ਮਸਲੇ ਨੂੰ ਲੈ ਕੇ ਉੱਥੇ ਆਪਸੀ ਦੋ ਧਿਰਾਂ ਦੇ ਵਿਚਕਾਰ ਹੈ, ਜਿਨ੍ਹਾਂ 'ਚ ਪਹਿਲਾਂ ਹੀ ਮਸਲਾ ਚੱਲ ਰਿਹਾ ਹੈ, ਉੱਥੇ ਟਕਰਾਅ ਹੋ ਗਿਆ ਸੀ ਕੱਲ੍ਹ। ਤਾਂ ਮੌਕੇ ਤੇ ਵੀ police ਪਾਰਟੀ ਨਾਲ ਦੀ ਨਾਲ ਹੀ ਪਹੁੰਚ ਗਈ ਸੀ ਵਿਦਇਨ 5 ਮਿੰਟਸ। ਤਾਂ ਟਕਰਾਅ ਦੀ ਸਥਿਤੀ ਨੂੰ ਉੱਥੇ ਰੋਕ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਬੰਦੇ ਉੱਥੇ ਦਾਖਲ ਹੋਏ ਸੀ, ਉਹਨਾਂ ਦੀ ਐਜ਼ ਪਰ ਦੀ MLR ਬੜੀ ਸਖਤ ਕਾਰਵਾਈ ਉਹਨਾਂ ਤੇ ਕੀਤੀ ਗਈ ਹੈ। ਜਿਹੜੇ ਉੱਥੇ ਹੁੱਲੜਬਾਜ਼ੀ ਤੇ gundagardi ਕਰਨ ਆਏ ਸੀ, ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੁਝ ਜਣਾਂ ਦੀ ਅਰੈਸਟ ਪਾ ਦਿੱਤੀ ਗਈ ਹੈ ਤੇ ਬਾਕੀ ਸਵੇਰ ਤੋਂ ਹੀ ਸਾਡੀ ਟੀਮਾਂ ਲੱਗੀਆਂ ਹੋਈਆਂ ਅਰੈਸਟ ਪਾਉਣ ਲਈ। ਤੇ ਅਸੀਂ sunam police ਵੱਲੋਂ ਤੇ ਸਾਡੇ ਸੀਨੀਅਰ ਆਫੀਸਰ ਵੱਲੋਂ, ਸੰਗਰੂਰ police ਵੱਲੋਂ, ਮਾਨਯੋਗ ਸਾਡੇ SSP sir Sangrur ਜੀ ਵੱਲੋਂ ਇੱਕ ਬੜਾ ਕਲੀਅਰ ਮੈਸੇਜ ਹੈ ਜੀ ਕਿ ਕਿਸੇ ਵੀ ਤਰ੍ਹਾਂ ਦੀ gundagardi ਜਾਂ ਹੁੱਲੜਬਾਜ਼ੀ ਕਿਸੇ ਵੀ ਐਂਗਲ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਤਾਂ ਹੀ ਅਸੀਂ ਐਗਜ਼ਾਮਪਲ ਦਿੱਤੀ ਹੈ ਜੀ, ਇਹਦੇ ਵਿੱਚ ਅਸੀਂ ਸਖਤ ਕਾਰਵਾਈ ਕੀਤੀ ਹੈ ਇਹਦੇ ਵਿੱਚ।
ਇਸ ਮੌਕੇ police ਅਧਿਕਾਰੀ ਨੇ ਇਹ ਵੀ ਕਿਹਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਹੁੱਲੜਬਾਜ਼ੀ ਕਰਨ ਵਾਲੇ ਤੇ ਕਾਨੂੰਨ ਆਪਣੇ ਹੱਥ ਵਿੱਚ ਲੈਣ ਵਾਲੇ ਦੇ ਉੱਪਰ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।